ਰੁਪਈਏ ਦੀ ਸਹਾਇਤਾ ਰਾਸ਼ੀ ਤੇ ਇੱਕ ਨੌਕਰੀ ਦਾ ਨਿਯੁਕਤੀ ਪੱਤਰ ਜਿਹੜਾ ਦਿੱਤਾ ਗਿਆ ਅੱਜ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸ਼ਲਾਘਾਯੋਗ ਵੀ ਹੈ, ਚਲੋ ਵੀ ਦੇਰ ਆਏ ਦਰੁਸਤ ਆਏ, ਪਰ ਕਿਤੇ ਨਾ ਕਿਤੇ ਸਰਕਾਰਾਂ ਤੇ ਇਹ ਜਿਹੜੀਆਂ ਗੱਲਾਂ ਨੇ, ਸਵਾਲ ਨੇ ਖੜ੍ਹੇ ਹੁੰਦੇ ਨੇ ਕਿ ਸਰਕਾਰਾਂ ਬਾਅਦ ਦੇ ਵਿੱਚ ਕਿਉਂ ਕਰਦੀਆਂ ਨੇ। ਕੀ ਸ਼ੁਭਕਰਨ ਦੇ ਜਿਹੜੇ ਕਾਤਲ ਨੇ, ਕੀ ਉਹਨਾਂ ਕਾਤਲਾਂ ਨੂੰ ਸਜ਼ਾਵਾਂ ਮਿਲਣਗੀਆਂ, ਜਾਂ ਇਸੇ ਤਰ੍ਹਾਂ ਹੀ ਇਹ ਇੱਕ ਜਿਹੜੀ ਉਹਨਾਂ ਦੀ ਫਾਈਲ ਆ ਗਈ ਜਾਂ ਉਹਨਾਂ ਦਾ ਜਿਹੜਾ ਉਹਨਾਂ ਦੀ ਸ਼ਹੀਦੀ ਆ ਗਈ, ਉਹ ਬੇਅਰਥ ਜਾਊਗੀ? ਕਿਉਂਕਿ ਪੰਜਾਬ ਦਾ ਕਿਸਾਨ ਸ਼ਹੀਦ ਹੋਇਆ, ਇੱਕ ਕਰੋੜ ਰੁਪਈਏ ਦੀ ਰਾਸ਼ੀ ਕੋਈ ਜ਼ਿਆਦਾ ਰਾਸ਼ੀ ਨਹੀਂ ਕਹਿ ਸਕਦੇ, ਕਿਉਂਕਿ ਇੱਕ ਜਵਾਨ ਪੁੱਤ ਦਾ ਘਰੋਂ ਤੁਰ ਜਾਣਾ, ਦੁਨੀਆ ਤੋਂ ਤੁਰ ਜਾਣਾ ਬਹੁਤ ਹੀ ਇੱਕ ਦੁੱਖ ਵਾਲੀ ਗੱਲ ਆ ਕਿ ਸਾਰੀ ਉਮਰ ਉਹ ਪੁੱਤ ਆ ਜਿਹੜਾ, ਉਹ ਭੈਣਾਂ ਦਾ ਭਰਾ ਗਾ ਜਿਹੜਾ, ਉਹ ਵਾਪਸ ਨਹੀਂ ਆ ਸਕਦਾ, ਵਾਪਸ ਨਹੀਂ ਆ ਸਕਦਾ। ਇੱਕ ਕਰੋੜ ਰੁਪਈਆ ਜਾਂ ਨੌਕਰੀਆਂ ਕੀ ਕਰਨੀਆਂ ਕਿਸੇ ਨੇ, ਜਦੋਂ ਘਰ ਦੇ ਵਿੱਚ ਜਿਹੜਾ ਕੋਈ ਵਰਤਣ ਵਾਲਾ ਜੀਅ ਆ, ਜੇ ਉਹ ਘਰ ਦੇ ਵਿੱਚੋਂ ਜੀਅ ਚਲਾ ਜਾਵੇ। ਸਰਕਾਰਾਂ ਨੂੰ ਉਮੀਦ ਕਰਦੇ ਹਾਂ ਅਸੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿਸਾਨੀ ਸੰਘਰਸ਼ ਹੈ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਵੀ ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਜ਼ਰੂਰੀ ਹੈ ਜੇ ਕਿਸਾਨ ਖੁਸ਼ਹਾਲ ਆ ਤਾਂ ਸਾਰੀ ਸਾਰਾ ਮੁਲਕ, ਸਾਰੀ ਪੂਰੀ ਦੁਨੀਆ ਖੁਸ਼ਹਾਲ ਆ, ਕਿਉਂਕਿ ਕਿਸਾਨ ਹਰੇਕ ਮੁਲਕ ਦੇ ਵਿੱਚ ਬੈਠਾ ਗਾ, ਹਰੇਕ ਥਾਂ ਕਿਸਾਨ ਹੀ ਆ ਜਿਹੜਾ ਸਾਰੀ ਦੁਨੀਆ ਦਾ ਢਿੱਡ ਭਰਦਾ ਗਾ। ਆਪ ਰਾਤਾਂ ਨੂੰ ਜਾਗ ਜਾਗ ਕਿਸਾਨ ਆ ਜਿਹੜਾ ਉਹ ਲੋਕਾਂ ਲਈ ਅਨਾਜ ਪੈਦਾ ਕਰਦਾ ਗਾ, ਅਤੇ ਇਸੇ ਕਰਕੇ ਜਿਹੜਾ ਕਿਸਾਨ ਆ, ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਅਰਾ ਦਿੱਤਾ ਗਿਆ ਸੀ, ਇਸੇ ਕਰਕੇ ਹੀ ਦਿੱਤਾ ਗਿਆ ਸੀ। ਸਾਡੇ ਜਿਹੜੇ ਜਵਾਨ ਨੇ ਉਹ ਵੀ ਬਾਰਡਰਾਂ 'ਤੇ ਸਾਡੀ ਰਾਖੀ ਲਈ ਜਿਹੜੇ ਦਿਨ ਰਾਤ ਜਾਗਦੇ ਰਹਿੰਦੇ ਆ ਅਤੇ ਆਪ ਨੂੰ ਮੌਤ ਦੇ ਮੂੰਹ ਦੇ ਵਿੱਚ ਉੱਥੇ ਜੰਗਾਂ ਲੜਦੇ ਨੇ ਜਾਂ ਬਾਰਡਰਾਂ 'ਤੇ ਰਹਿੰਦੇ ਨੇ। ਇਸੇ ਤਰ੍ਹਾਂ ਹੀ ਸਾਡਾ ਕਿਸਾਨ ਆ ਜਿਹੜਾ ਸਾਰੀ ਦੁਨੀਆ ਦਾ ਢਿੱਡ ਭਰਨ ਵਾਲਾ, ਇਸੇ ਤਰ੍ਹਾਂ ਕਿਸਾਨ ਵੀ ਆ ਜਿਹੜਾ ਸਾਡਾ ਕਿਸਾਨ ਵੀ ਸਾਰੀ ਦੁਨੀਆ ਦਾ ਢਿੱਡ ਭਰਦਾ। ਕਿਸਾਨ ਦਾ ਵੀ ਦੇਣ ਆ ਜਿਹੜਾ ਸਾਰੀ ਦੁਨੀਆ ਨਹੀਂ ਦੇ ਸਕਦੀ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਜਿਹੜਾ ਰੇਟ ਹੈਗਾ ਉਹ ਨਹੀਂ ਮਿਲਦਾ ਅਤੇ ਨਾ ਹੀ ਉਹਨਾਂ ਨੂੰ ਸਮਰਥਨ ਮੁੱਲ ਮਿਲਦਾ ਗਾ। ਜੇ ਇਹਨਾਂ ਨੂੰ ਸਮਰਥਨ ਮੁੱਲ ਮਿਲ ਜਾਵੇ ਤਾਂ ਕਿਸਾਨ ਆ ਜਿਹੜਾ ਖੁਸ਼ਹਾਲ ਹੋ ਸਕਦਾ ਗਾ, ਪਰ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਖੁਸ਼ਹਾਲ ਹੋਵੇ ਕਿਸਾਨ, ਖੁਸ਼ਹਾਲ ਹੋਵੇ। ਕਿਸਾਨ ਹਰ ਰੋਜ਼ ਖੁਦਕੁਸ਼ੀਆਂ ਕਰ ਰਿਹਾ ਗਾ। ਤੁਹਾਨੂੰ ਪਤਾ ਹੀ ਆ ਕਿ ਹਰ ਰੋਜ਼ ਦੀਆਂ ਜਿਹੜੀਆਂ ਆਪਾਂ ਖੁਦਕੁਸ਼ੀਆਂ ਦੇਖਦੇ ਹਾਂ ਕਿ ਖੁਦਕੁਸ਼ੀਆਂ ਹੋ ਰਹੀਆਂ ਨੇ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਬਹੁਤੇ ਲੋਕਾਂ ਦਾ ਸਵਾਲ ਹੁੰਦਾ ਕਿ ਮਜ਼ਦੂਰ ਕਿਉਂ ਨਹੀਂ ਖੁਦਕੁਸ਼ੀ ਕਰਦਾ? ਮਜ਼ਦੂਰ ਵੀ ਕਰਦਾ ਗਾ, ਮਜ਼ਦੂਰ ਵੀ ਖੁਦਕੁਸ਼ੀ ਕਰਦਾ ਗਾ।
ਕਿਉਂਕਿ ਕਿਸਾਨੀ ਦੇ ਨਾਲ ਹੀ ਮਜ਼ਦੂਰ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਗਾ, ਕਿਸਾਨੀ ਨਾਲ ਹੀ ਸੰਬੰਧਿਤ ਆ ਮਜ਼ਦੂਰ ਵੀ। ਜੇ ਕਿਸਾਨ ਦਾ ਗਲਾ ਘੁੱਟਿਆ ਜਾਂਦਾ ਤਾਂ ਮਜ਼ਦੂਰ ਦਾ ਤਾਂ ਆਟੋਮੈਟਿਕ ਹੀ ਘੁੱਟਿਆ ਜਾਂਦਾ ਗਲਾ। ਜੇ ਮਹਿੰਗਾਈ ਆਉਂਦੀ ਹੈ ਤਾਂ ਕਿਸਾਨ ਦੇ ਨਾਲ ਨਾਲ ਮਜ਼ਦੂਰ ਨੂੰ ਵੀ ਉਨੀ ਹੀ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ ਗਾ। ਇਹ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਸ਼ੁਭਕਰਨ ਨੂੰ ਲੈ ਕੇ। ਉਸ ਸ਼ਹੀਦ ਕਿਸਾਨ ਨੂੰ ਸਲਾਮ ਆਗਾ। ਅੱਜ ਜਥੇਬੰਦੀਆਂ ਨੇ, ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਵੀ ਭਾਵੁਕ ਮਨ ਦੇ ਨਾਲ ਕਿਹਾ ਗਾ, ਕਹਿੰਦੇ ਸਾਰੀ ਉਮਰ ਅਸੀਂ ਜਿੰਨਾ ਚਿਰ ਸਾਡੀ ਕਹਿੰਦੇ ਉਮਰ ਆ ਗਈ, ਅਸੀਂ ਦੁੱਖ ਸੁੱਖ ਦੇ ਵਿੱਚ ਸ਼ੁਭਕਰਨ ਦੇ ਪਰਿਵਾਰ ਦੇ ਨਾਲ ਖੜਾਂਗੇ। ਤੇ ਬਹੁਤ ਦੁੱਖ ਹੁੰਦਾ ਜਦੋਂ ਮਨ ਭਰਿਆ ਆਉਂਦਾ ਹੁੰਦਾ ਇਹੋ ਜਿਹੀਆਂ ਗੱਲਾਂ ਜਦੋਂ ਸੁਣਦੇ ਆ ਕਿ ਕਿਉਂਕਿ ਦੁਖੀ ਪਰਿਵਾਰ ਦੇ ਨਾਲ ਖੜ੍ਹਨਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਅੱਜ ਕੱਲ੍ਹ ਤਮਾਸ਼ਾ ਦੇਖਣ ਵਾਲੇ ਜ਼ਿਆਦਾ ਹੁੰਦੇ ਆ ਅਤੇ ਨਾਲ ਖੜ੍ਹਨ ਵਾਲੇ ਬਹੁਤ ਘੱਟ ਹੁੰਦੇ ਨੇ। ਅੱਜ ਬਹੁਤ ਭਰੇ ਮਨ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਸ਼ੁਭਕਰਨ ਦੇ ਪਰਿਵਾਰ ਨੂੰ ਜਿਹੜੀਆਂ ਉਹਨਾਂ ਦੀਆਂ ਬਣਦੇ ਜਿਹੜੋ ਹੱਕ ਸੀਗੇ ਉਹ ਵੀ ਚਲੋ ਉਹਨਾਂ ਨੂੰ ਦਵਾਏ ਤੇ ਅੱਗੇ ਤੋਂ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹਨ ਦਾ ਜਿਹੜਾ ਵਾਅਦਾ ਵੀ ਕੀਤਾ ਉਹਨਾਂ ਨੇ ਕਿ ਦੁੱਖ ਸੁੱਖ ਦੇ ਵਿੱਚ ਅਸੀਂ ਉਸ ਪਰਿਵਾਰ ਦੇ ਨਾਲ ਖੜਾਂਗੇ। ਉਹਨਾਂ ਦੀ ਕੁਰਬਾਨੀ ਹੈ ਜਿਹੜੀ ਸ਼ਹੀਦ ਸ਼ਹੀਦ ਦੀ ਸ਼ੁਭਕਰਨ ਦੀ ਕੁਰਬਾਨੀ ਹੈ, ਉਹ ਬੇਅਰਥ ਨਹੀਂ ਜਾਣ ਦੇਵਾਂਗੇ ਤੇ ਦੋਸ਼ੀਆਂ ਨੂੰ ਵੀ ਜਿਹੜੀ ਸਜ਼ਾਵਾਂ ਨੇ ਉਹ ਦਵਾ ਕੇ ਰਹਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।